ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਕਰਾਂਤ ਜਰਮਨੀ, ਸਾਂਝੇ ਦੁੱਖ ਜਰਮਨ ਆਰਗੇਨਾਈਜੇਸ਼ਨ। ਮੈਂ ਆਪਣੇ ਪਰਿਵਾਰ ਵੱਲੋਂ ਤੇ ਆਪਣੇ ਸਾਰੇ ਟੀਮ ਮੈਂਬਰਾਂ ਵੱਲੋਂ ਵੀਰ ਨਵਤੇਜ ਸਿੰਘ ਗੁੱਗੂ, ਹਿਊਮੈਨਿਟੀ ਹਸਪੀਟਲ ਬਟਾਲਾ, ਵੀਰ ਮਨਜੋਤ ਮੋਤੀ, ਵੀਰ ਅਮਰੀਕ ਲੰਬੜਦਾਰ, ਵੀਰ ਵੀਨੂ ਕਾਲੋਂ, ਵੀਰ ਸ਼ੈਲੀ, ਵੀਰ ਲਾਡਾ ਇਟਲੀ ਤੋਂ, ਮੈਂ ਆਪਣੇ ਸਾਰੇ ਭਰਾਵਾਂ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਸਮੂਹ ਸਾਧ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਤੇ ਆਪਣੇ ਮੌਜੂਦਾ ਐਮਐਲਏ ਵੀਰ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਕਿ ਵਾਈਸ ਪ੍ਰੈਜ਼ੀਡੈਂਟ ਵੀ ਨੇ, ਜਿਨ੍ਹਾਂ ਨੇ ਆਪਣੀ ਸੇਵਾ ਨਿਭਾਉਂਦੇ ਹੋਏ ਬਟਾਲੇ ਸ਼ਹਿਰ ਨੂੰ ਇੰਨਾ ਮਤਲਬ ਸੋਹਣਾ ਬਣਾਇਆ, ਪੂਰੇ ਸ਼ਹਿਰ ਨੂੰ ਰਿਕਵਰ ਕੀਤਾ ਤੇ ਬਹੁਤ ਵਧੀਆ ਫੈਸਿਲਿਟੀਜ਼ ਕੀਤੀਆਂ ਵੀ ਸੰਗਤਾਂ ਨੂੰ ਕੋਈ ਪ੍ਰੋਬਲਮ ਨਾ ਆਏ। ਮੈਂ ਆਮ ਆਦਮੀ ਪਾਰਟੀ ਤੇ ਵੀਰ ਅਮਰ ਸ਼ੇਖ ਸ਼ੈਰੀ ਕਲਸੀ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵੀਰ ਇੱਦਾਂ ਹੀ ਤਰੱਕੀਆਂ ਕਰਦਾ ਰਹੇ, ਆਪਣੀ ਸੇਵਾ ਨਿਭਾਏ ਤੇ ਜੋ ਇਹਦੀਆਂ ਡਿਊਟੀਆਂ ਪੰਜਾਬ 'ਚ ਲੱਗੀਆਂ ਨੇ, ਉਹਨੂੰ ਤਨੋਂ ਮਨੋਂ ਨਿਭਾ ਕੇ ਤੇ ਤਰੱਕੀਆਂ ਮਹਾਰਾਜ ਨੂੰ ਬਖਸ਼ੇ। ਇਹਦੇ ਨਾਲ ਹੀ ਵਿਚਾਰ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।